ਨਾ ਨੇਹੰ ਨਾ ਗੇਹੰ ਨਾ ਸੋਕੰ ਨਾ ਸਾਕੰ। ਹੇ ਪ੍ਰਭੂ, ਤੇਰਾ ਨਾ ਕਿਸੇ ਨਾਲ ਸਨੇਹ ਹੈ, ਨਾ ਘਰ ਹੈ, ਨਾ ਸੋਗ ਹੈ, ਨਾ ਹੀ ਸਾਕ। ਪਰੇਯੰ ਪਵਿੱਤਰੰ ਪੁਨੀਤੰ ਆਤੰਕੰ। ਤੂੰ ਪਰੇ ਤੋਂ ਪਰੇ ਪਵਿੱਤਰ, ਪਾਵਨ ਅਤੇ ਸੁਤੰਤਰ ਅਤਾਕ ਹੈ। ਨਾ ਜਾਤੰ ਨਾ ਪਾਤੰ ਨਾ ਮਿੱਤਰੰ ਨਾ ਮੰਤਰੇ। ਤੇਰੀ ਨਾ ਕੋਈ ਜਾਤ ਹੈ, ਨਾ ਬਰਾਦਰੀ ਹੈ, ਨਾ ਮਿੱਤਰ ਹੈ ਅਤੇ ਨਾ ਹੀ ਸਲਾਹਕਾਰ ਮੰਤਰੀ ਹੈ। ਨਮੋ ਏਕ ਤੰਤਰੇ, ਨਮੋ ਏਕ ਤੰਤਰੇ। ਹੇ ਇੱਕ ਤੰਤਰ ਰਾਜ ਵਾਲੇ, ਤੈਨੂੰ ਨਮਸਕਾਰ ਹੈ, ਨਮਸਕਾਰ ਹੈ। ਨਾ ਧਰਮੰ ਨਾ ਭਰਮੰ ਨਾ ਸਰਮੰ ਨਾ ਸਾਕੇ। ਹੇ ਪ੍ਰਭੂ, ਤੇਰਾ ਨਾ ਧਰਮ ਹੈ, ਨਾ ਭਰਮ ਹੈ, ਨਾ ਸਾਧਨਾ ਹੈ ਅਤੇ ਨਾ ਹੀ ਸਾਕ ਸੰਬੰਧ ਹੈ। ਨਾ ਬਰਮੰ ਨਾ ਚਰਮੰ ਨਾ ਕਰਮੰ ਨਾ ਬਾਕੇ। ਤੇਰਾ ਨਾ ਕੋਈ ਕਵਚ ਬਰਮੰ ਹੈ, ਨਾ ਢਾਲ ਚਰਮੰ ਹੈ, ਨਾ ਕਰਮ ਹੈ ਅਤੇ ਨਾ ਹੀ ਡਰ ਬਾਕ ਫਾਰਸੀ ਸ਼ਬਦ ਹੈ। ਨਾ ਸਤਰੰ ਨਾ ਮਿੱਤਰੰ ਨਾ ਪੁੱਤਰੰ ਸਰੂਪੇ। ਤੇਰਾ ਨਾ ਕੋਈ ਵੈਰੀ ਹੈ, ਨਾ ਮਿੱਤਰ ਹੈ, ਨਾ ਪੁੱਤਰ ਹੈ, ਤੂੰ ਅਜਿਹੇ ਸਰੂਪ ਵਾਲਾ ਹੈ। ਨਮੋ ਆਦ ਰੂਪੇ, ਨਮੋ ਆਦ ਰੂਪੇ। ਹੇ ਆਦ ਸਰੂਪ, ਤੈਨੂੰ ਨਮਸਕਾਰ ਹੈ, ਨਮਸਕਾਰ ਹੈ। ਕਹੂੰ ਕੰਜ ਕੇ ਮੰਜ ਕੇ ਭਰਮ ਭੂਲੇ। ਹੇ ਪ੍ਰਭੂ, ਤੂੰ ਕਿਤੇ ਕਮਲ ਕੰਜ ਦੀ ਸੁਗੰਧੀ ਮੰਝ ਦੇ ਭਰਮ ਵਿੱਚ ਭੁੱਲੇ ਭੌਰੇ ਵਾਂਗ ਮੁੰਡਰਾ ਰਿਹਾ ਹੈ। ਕਹੂੰ ਰੰਕ ਕੇ ਰਾਜ ਕੇ ਧਰਮ ਅਲੂਲੇ। ਕਿਤੇ ਤੂੰ ਭਿਖਾਰੀ ਦੇ ਸੁਭਾਅ ਵਿੱਚ ਅਤੇ ਕਿਤੇ ਤੂੰ ਰਾਜੇ ਦੇ ਸੁਭਾਅ ਵਿੱਚ ਸਥਿਰ ਹੈ। ਕਹੂੰ ਦੇਸ ਕੇ ਭੇਸ ਕੇ ਧਰਮ ਧਾਮੇ। ਤੂੰ ਕਿਸੇ ਦੇਸ਼ ਦੇ ਭੇਸ ਅਤੇ ਧਰਮ ਦਾ ਠਿਕਾਣਾ ਅਰਥਾਤ ਘਰ ਹੈ। ਕਹੂੰ ਰਾਜ ਕੇ ਸਾਜ ਕੇ ਬਾਜ ਤਾਮੇ। ਕਿਤੇ ਤੂੰ ਰਾਜ ਦੀ ਸਾਜ ਸਜਾਵਟ ਹੈ ਅਤੇ ਕਿਤੇ ਉਸ ਰਾਜ ਦੇ ਬਾਜ ਦਾ ਖਾਦ ਪਦਾਰਥ ਮਾਸ ਦਾ ਟੁਕੜਾ ਹੈ। ਕਹੂੰ ਆਛਰ ਕੇ ਪਾਛਰ ਕੇ ਸਿੱਧ ਸਾਧੇ। ਕਿਤੇ ਤੂੰ ਅੱਖਰਾਂ ਦੇ ਉਪਸਰਗਾਂ ਦੁਆਰਾ ਸਿੱਧ ਕੀਤਾ ਹੋਇਆ ਹੈ। ਕਹੂੰ ਸਿੱਧ ਕੇ ਬੁੱਧ ਕੇ ਬ੍ਰਿਧ ਲਾਧੇ।
ਅਤੇ ਕਿਤੇ ਤੂੰ ਸਿੱਧ ਪੁਰਸ਼ ਹੈ ਅਤੇ ਕਿਤੇ ਬੁੱਧੀ ਨੂੰ ਪ੍ਰਾਪਤ ਕਰਨ ਵਾਲਾ ਵੱਡਾ ਬੁੱਧੀਮਾਨ ਹੈ। ਕਹੂੰ ਅੰਗ ਕੇ ਰੰਗ ਕੇ ਸੰਗ ਦੇਖੇ। ਕਿਤੇ ਤੂੰ ਇਸਤਰੀ ਦੇ ਸੰਜੋਗ ਦੀ ਮੌਜ ਵਿੱਚ ਵਸਦਾ ਹੈ। ਕਹੂੰ ਜੰਗ ਕੇ ਰੰਗ ਕੇ ਰੰਗ ਪੇਖੇ। ਅਤੇ ਕਿਤੇ ਯੁੱਧ ਦੇ ਉਤਸ਼ਾਹ ਦੀ ਮਸਤੀ ਵਿੱਚ ਵਿਖਾਈ ਦਿੰਦਾ ਹੈ। ਕਹੂੰ ਧਰਮ ਕੇ ਕਰਮ ਕੇ ਹਰਮ ਜਾਣੇ। ਕਿਤੇ ਤੁਸੀਂ ਧਰਮ ਕਰਮ ਦੇ ਨਿਵਾਸ ਸਥਾਨ ਹੋ। ਕਹੂੰ ਧਰਮ ਕੇ ਕਰਮ ਕੇ ਭਰਮ ਮਾਨੇ। ਕਿਤੇ ਤੁਸੀਂ ਧਰਮ ਕਰਮ ਨੂੰ ਭਰਮ ਮੰਨਣ ਵਾਲੇ ਹੋ। ਕਹੂੰ ਚਾਰ ਚੇਸ਼ਟਾ ਕਹੂੰ ਚਿੱਤਰ ਰੂਪੰ। ਕਿਤੇ ਤੁਸੀਂ ਸੁੰਦਰ ਚੇਸ਼ਟਾ ਕਰਦੇ ਹੋ ਅਤੇ ਕਿਤੇ ਚਿੱਤਰ ਵਰਗੇ ਹੋ। ਕਹੂੰ ਪਰਮ ਪ੍ਰਗਿਆ ਕਹੂੰ ਸਰਬ ਭੂਪੰ। ਕਿਤੇ ਤੁਸੀਂ ਸ੍ਰੇਸ਼ਟ ਬੁੱਧੀ ਵਾਲੇ ਹੋ ਅਤੇ ਕਿਤੇ ਸਾਰਿਆਂ ਦੇ ਰਾਜੇ ਹੋ। ਕਹੂੰ ਨੇਹ ਗ੍ਰਹਿੰ ਕਹੂੰ ਦੇਹ ਦੋਖੰ। ਕਿਤੇ ਤੁਸੀਂ ਪ੍ਰੇਮ ਨੂੰ ਗ੍ਰਹਿਣ ਕਰਨ ਵਾਲੇ ਹੋ, ਕਿਤੇ ਤੁਸੀਂ ਦੇਹੀ ਦੇ ਰੋਗ ਹੋ। ਕਹੂੰ ਅਖੋਦੀ ਰੋਗ ਕੇ ਸੋਖ ਸੋਖਨ। ਕਿਤੇ ਔਸ਼ਧੀ ਹੋ ਕੇ ਰੋਗ ਦੇ ਦੁੱਖ ਨੂੰ ਨਸ਼ਟ ਸੋਖਣ ਕਰਦੇ ਹੋ। ਕਹੂੰ ਦੇਵ ਵਿਦਿਆ ਕਹੂੰ ਦੈਤ ਬਾਣੀ। ਕਿਤੇ ਤੁਸੀਂ ਦੇਵਤਿਆਂ ਦੀ ਵਿਦਿਆ ਹੋ ਅਤੇ ਕਿਤੇ ਦੈਂਤਾਂ ਦੇ ਬੋਲ ਹੋ। ਕਹੂੰ ਜਛ ਗੰਧਰਬ ਕਿੰਨਰ ਕਹਾਣੀ। ਕਿਤੇ ਤੁਸੀਂ ਯਕਸ਼, ਗੰਧਰਬ, ਕਿੰਨਰ ਆਦਿ ਦੇਵਤਿਆਂ ਦੇ ਬਿਰਤਾਂਤ ਹੋ। ਕਹੂੰ ਰਾਜਸੀ ਸਾਤਕੀ ਤਾਮਸੀ ਹੋ। ਕਿਤੇ ਤੁਸੀਂ ਰਜੋਗੁਣੀ, ਕਿਤੇ ਸਤੋਗੁਣੀ ਅਤੇ ਕਿਤੇ ਤਮੋਗੁਣੀ ਹੋ। ਕਹੂੰ ਜੋਗ ਵਿਦਿਆ ਧਰੇ ਤਾਪਸੀ ਹੋ। ਕਿਤੇ ਤੁਸੀਂ ਯੋਗ ਵਿਦਿਆ ਨੂੰ ਧਾਰਨ ਕਰਨ ਵਾਲੇ ਤਪਸਵੀ ਹੋ। ਕਹੂੰ ਰੋਗ ਰਹਿਤਾ ਕਹੂੰ ਜੋਗ ਜੁਗਤੰ। ਕਿਤੇ ਤੁਸੀਂ ਰੋਗ ਰਹਿਤ ਹੋ ਅਤੇ ਕਿਤੇ ਜੋਗ ਨਾਲ ਜੁੜੇ ਹੋਏ ਹੋ। ਕਹੂੰ ਭੂਮ ਕੀ ਭੁਗਤ ਮੈਂ ਭਰਮ ਭੁਗਤੰ। ਕਿਤੇ ਤੁਸੀਂ ਭੂਮੀ ਦੀਆਂ ਭੋਗਣਯੋਗ ਵਸਤੂਆਂ ਨੂੰ ਭੋਗਣ ਦੇ ਭਰਮ ਵਿੱਚ ਲਿਪਤ ਦਿਸਦੇ ਹੋ। ਕਹੂੰ ਦੇਵ ਕੰਨਿਆ ਕਹੂੰ ਦਾਨਵੀ ਹੋ। ਕਿਤੇ ਤੁਸੀਂ ਦੇਵ ਪੁੱਤਰੀ ਹੋ ਅਤੇ ਕਿਤੇ ਦੈਂਤ ਪੁੱਤਰੀ ਹੋ। ਕਹੂੰ ਜਛ ਵਿਦਿਆ ਧਰੇ ਮਾਨਵੀ ਹੋ।
ਕਿਤੇ ਤੁਸੀਂ ਯਕਸ਼ ਦੀ ਪੁੱਤਰੀ ਹੋ ਅਤੇ ਕਿਤੇ ਵਿਦਿਆਧਾਰੀ ਮਨੁੱਖ ਪੁੱਤਰੀ ਹੋ। ਕਹੂੰ ਰਾਜਸੀ ਹੋ, ਕਹੂੰ ਰਾਜ ਕੰਨਿਆ। ਕਿਤੇ ਤੁਸੀਂ ਪਟਰਾਣੀ ਹੋ ਅਤੇ ਕਿਤੇ ਰਾਜ ਕੰਨਿਆ ਹੋ। ਕਹੂੰ ਸਿਸ਼ਟ ਕੀ ਭ੍ਰਿਸ਼ਟ ਕੀ ਰਿਸ਼ਟ ਪੰਨਿਆ। ਕਿਤੇ ਤੁਸੀਂ ਸ੍ਰਿਸ਼ਟੀ ਦੇ ਥੱਲੇ ਪਾਤਾਲ ਦੀ ਉੱਤਮ ਪਨੰਗ ਪੁੱਤਰੀ, ਪੰਨਿਆ ਨਾਗ ਪੁੱਤਰੀ ਹੋ। ਕਹੂੰ ਵੇਦ ਵਿਦਿਆ, ਕਹੂੰ ਵਿਓਮ ਬਾਨੀ। ਕਿਤੇ ਤੁਸੀਂ ਵੇਦ ਵਿਦਿਆ ਹੋ, ਕਿਤੇ ਆਕਾਸ਼ ਬਾਣੀ ਹੋ। ਕਹੂੰ ਕੋਕ ਕੀ ਕਾਵ ਕਥੈ ਕਹਾਣੀ। ਕਿਤੇ ਕੋਕ ਸ਼ਾਸਤਰ ਦੀ ਕਾਵ ਕਥਾ ਹੋ। ਕਹੂੰ ਆਦਰ ਸਾਰੰ, ਕਹੂੰ ਭਦਰ ਰੂਪੰ। ਕਿਤੇ ਤੁਸੀਂ ਲੋਹਾ ਹੋ ਅਤੇ ਕਿਤੇ ਸੋਨਾ। ਕਹੂੰ ਮਧੁਰ ਬਾਣੀ, ਕਹੂੰ ਛਿਦਰ ਸਰੂਪੰ। ਕਿਤੇ ਤੁਸੀਂ ਮੰਗਲਮਈ ਬੋਲ ਹੋ ਅਤੇ ਕਿਤੇ ਘਟੀਆ ਕਿਸਮ ਦੇ ਸ਼ਬਦ ਹੋ। ਕਹੂੰ ਵੇਦ ਵਿਦਿਆ, ਕਹੂੰ ਕਾਵ ਰੂਪੰ। ਕਿਤੇ ਤੁਸੀਂ ਵੇਦ ਵਿਦਿਆ ਹੋ, ਕਿਤੇ ਕਾਵ ਰੂਪ ਹੋ। ਕਹੂੰ ਚੇਸ਼ਟਾਚਾਰ ਚਿੱਤਰੰ ਸਰੂਪੰ। ਕਿਤੇ ਤੁਸੀਂ ਸੁੰਦਰ ਚੇਸ਼ਟਾ ਕਰਨ ਵਾਲੇ ਸਾਕਾਰ ਰੂਪ ਹੋ। ਕਹੂੰ ਪਰਮ ਪੁਰਾਨ ਕੋ ਭਾਰ ਪਾਵੈ। ਕਿਤੇ ਤੁਸੀਂ ਸ੍ਰੇਸ਼ਟ ਪੁਰਾਣਾਂ ਦੇ ਸਿਧਾਂਤਾਂ ਦੇ ਭੇਦ ਨੂੰ ਪਾਉਣ ਵਾਲੇ ਹੋ। ਕਹੂੰ ਬੈਠ ਕੁਰਾਨ ਕੇ ਗੀਤ ਗਾਵੈ। ਅਤੇ ਕਿਤੇ ਬੈਠ ਕੇ ਕੁਰਾਨ ਦੀਆਂ ਆਇਤਾਂ ਪੜ੍ਹਦੇ ਹੋ। ਕਹੂੰ ਸੁੱਧ ਸੇਖੰ, ਕਹੂੰ ਬ੍ਰਹਮ ਧਰਮੰ। ਕਿਤੇ ਤੁਸੀਂ ਪੱਕੇ ਸ਼ੇਖ ਹੋ ਅਤੇ ਕਿਤੇ ਬ੍ਰਾਹਮਣ ਦੀ ਧਰਮ ਦੀ ਪਾਲਣਾ ਕਰਨ ਵਾਲੇ ਹੋ। ਕਹੂੰ ਬ੍ਰਿਧ ਅਵਸਥਾ, ਕਹੂੰ ਬਾਲ ਕਰਮੰ। ਕਿਤੇ ਤੁਸੀਂ ਬ੍ਰਿਧ ਅਵਸਥਾ ਵਾਲੇ ਹੋ ਅਤੇ ਕਿਤੇ ਬਾਲਾਂ ਵਾਲੀ ਚੇਸ਼ਟਾ ਕਰਨ ਵਾਲੇ ਹੋ। ਕਹੂੰ ਜੂਆ ਸਰੂਪੰ ਜਰਾ ਰਹਿਤ ਦੇਹੰ। ਕਿਤੇ ਤੁਸੀਂ ਜਵਾਨ ਰੂਪ ਵਾਲੇ ਹੋ ਅਤੇ ਕਿਤੇ ਬੁਢਾਪੇ ਤੋਂ ਰਹਿਤ ਸਰੀਰ ਵਾਲੇ ਹੋ। ਕਹੂੰ ਨੇਹ ਦੇਹੰ, ਕਹੂੰ ਤਿਆਗ ਗ੍ਰੇਹੰ। ਕਿਤੇ ਦੇਹ ਨੂੰ ਪਿਆਰ ਕਰਨ ਵਾਲੇ ਹੋ ਅਤੇ ਕਿਤੇ ਘਰ ਨੂੰ ਤਿਆਗਣ ਵਾਲੇ ਹੋ। ਕਹੂੰ ਜੋਗ ਭੋਗੰ, ਕਹੂੰ ਰੋਗ ਰਾਗੰ। ਕਿਤੇ ਜੋਗ ਨੂੰ ਭੋਗਦੇ ਹੋ, ਅਰਥਾਤ ਜੋਗ ਸਾਧਨਾ ਰਾਹੀਂ ਸਰੀਰ ਨੂੰ ਨਿਰੋਗ ਰੱਖਦੇ ਹੋ। ਕਹੂੰ ਰੋਗ ਰਹਤਾ, ਕਹੂੰ ਭੋਗ ਤਿਆਗਨ। ਅਤੇ ਕਿਤੇ ਰੋਗ ਨਾਲ ਨਿੱਘ ਰੱਖਦੇ ਹੋ। ਕਿਤੇ ਰੋਗ ਹਰਨ ਵਾਲੇ ਹੋ ਅਤੇ ਕਿਤੇ ਭੋਗਾਂ ਦਾ ਤਿਆਗ ਕਰਨ ਵਾਲੇ ਹੋ।
ਕਹੂੰ ਰਾਜ ਸਾਜੰ, ਕਹੂੰ ਰਾਜ ਰੀਤੰ। ਕਿਤੇ ਤੁਸੀਂ ਰਾਜਸੀ ਠਾਠ ਵਾਲੇ ਹੋ ਅਤੇ ਕਿਤੇ ਰਾਜ ਦੇ ਐਸ਼ਵਰਜ ਤੋਂ ਸੱਖਣੇ ਹੋ। ਕਹੂੰ ਪੂਰਨ ਪ੍ਰਗਿਆ, ਕਹੂੰ ਪਰਮ ਪ੍ਰੀਤੰ। ਕਿਤੇ ਤੁਸੀਂ ਪੂਰੀ ਬੁੱਧੀਮਾਨਤਾ ਵਾਲੇ ਹੋ ਅਤੇ ਕਿਤੇ ਉੱਤਮ ਪ੍ਰੇਮ ਕਰਨ ਵਾਲੇ ਹੋ। ਕਹੂੰ ਆਰਬੀ ਤੁਰਕੀ ਪਾਰਸੀ ਹੋ। ਕਿਤੇ ਤੁਸੀਂ ਅਰਬੀ ਭਾਸ਼ਾ ਹੋ, ਕਿਤੇ ਤੁਰਕੀ ਅਤੇ ਕਿਤੇ ਪਾਰਸੀ ਹੋ। ਕਹੂੰ ਪਹਿਲਵੀ ਪਸ਼ਤਵੀ ਸੰਸਕ੍ਰਿਤੀ ਹੋ। ਕਿਤੇ ਤੁਸੀਂ ਪਹਿਲਵੀ ਹੋ, ਕਿਤੇ ਪਸ਼ਤੋ ਹੋ ਅਤੇ ਕਿਤੇ ਸੰਸਕ੍ਰਿਤ ਹੋ। ਕਹੂੰ ਦੇਸ ਭਾਖਿਆ, ਕਹੂੰ ਦੇਵ ਬਾਣੀ। ਕਿਤੇ ਤੁਸੀਂ ਜਨ ਸਾਧਾਰਨ ਦੀ ਭਾਸ਼ਾ ਹੋ ਅਤੇ ਕਿਤੇ ਦੇਵ ਬੋਲੀ ਹੋ। ਕਹੂੰ ਰਾਜ ਵਿਦਿਆ, ਕਹੂੰ ਰਾਜਧਾਨੀ। ਕਿਤੇ ਤੁਸੀਂ ਰਾਜ ਦੀ ਵਿਦਿਆ ਹੋ ਅਤੇ ਕਿਤੇ ਖੁਦ ਹੀ ਰਾਜਧਾਨੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।